ਪਿਆਰ ਭਰੀ ਸਤਿ ਸ੍ਰੀ ਅਕਾਲ। ਸੋਸ਼ਲ ਟੀਵੀ ਪੰਜਾਬੀ ਦੇਖ ਰਹੇ ਸਾਰੇ ਸਰੋਤਿਆਂ ਦਾ ਸਵਾਗਤ ਕਰਦੇ ਹਾਂ। ਦੋ ਦਸੰਬਰ ਅੱਜ ਦੀਆਂ ਵੱਡੀਆਂ ਖਬਰਾਂ ਤੇ ਸਕੀਮਾਂ ਲੈ ਕੇ ਹਾਜ਼ਰ ਹੋ ਗਏ ਹਾਂ। ਸਾਲ ਦੇ ਆਖਰੀ ਮਹੀਨੇ ਲੋਕਾਂ ਨੂੰ ਵੱਡਾ ਝਟਕਾ, ਗੈਸ ਸਿਲੰਡਰ ਹੋਇਆ ਮਹਿੰਗਾ। ਸਕੂਲੀ ਬੱਚਿਆਂ ਲਈ ਪੰਜਾਬ ਸਰਕਾਰ ਵੱਲੋਂ ਵੱਡਾ ਐਲਾਨ। ਆਪ ਪ੍ਰਧਾਨ ਅਮਨ ਅਰੋੜਾ ਦਾ ਨਗਰ ਨਿਗਮ ਚੋਣਾਂ ਸੰਬੰਧੀ ਵੱਡਾ ਐਲਾਨ। ਤੇ ਹੁਣ ਖਬਰਾਂ ਸ਼ੁਰੂ ਕਰਦੇ ਹਾਂ ਵਿਸਥਾਰ ਦੇ ਨਾਲ, ਪਰ ਉਸ ਤੋਂ ਪਹਿਲਾਂ ਤੁਹਾਨੂੰ ਨਿੱਕੀ ਜਿਹੀ ਗੁਜ਼ਾਰਿਸ਼ ਕਰਾਂਗੇ ਕਿ ਜੇ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰੀ ਆਏ, ਚੈਨਲ ਨੂੰ ਸਬਸਕ੍ਰਾਈਬ ਨਹੀਂ ਕਰਿਆ, ਤਾਂ ਜਲਦੀ ਜਲਦੀ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲ ਲੱਗੇ ਘੰਟੀ ਵਾਲੇ ਬਟਨ ਨੂੰ ਦਬਾ ਕੇ ਉਹਨੂੰ ਆਲ ਤੇ ਪ੍ਰੈਸ ਕਰ ਲਓ, ਤਾਂ ਕਿ ਤੁਹਾਨੂੰ ਸਾਡੀ ਹਰੇਕ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਮਿਲਦਾ ਰਹੇ। ਤਾਂ ਦੇਰੀ ਨਾ ਕਰਦੇ, ਚੱਲਦੇ ਅੱਜ ਦੀ ਪਹਿਲੀ ਵੱਡੀ ਖਬਰ ਦੇ ਉੱਤੇ। ਪਹਿਲੇ ਦਿਨ ਹੀ ਵੱਡਾ ਝਟਕਾ ਲੋਕਾਂ ਨੂੰ ਲੱਗਿਆ ਜੀ, ਸਾਲ ਦੇ ਆਖਰੀ ਮਹੀਨੇ ਸਿਲੰਡਰ ਮਹਿੰਗਾ ਹੋ ਗਿਆ। ਤੁਹਾਨੂੰ ਦੱਸ ਦਈਏ ਕਿ ਆਮ ਜਨਤਾ ਨੂੰ ਦਸੰਬਰ ਦੇ ਪਹਿਲੇ ਦਿਨ ਵੱਡਾ ਝਟਕਾ ਲੱਗਾ, ਯਾਨੀ ਕਿ ਐਲ ਪੀ ਜੀ ਜੋ ਕਿ ਰੋਜ਼ਾਨਾ ਘਰਾਂ 'ਚ ਵਰਤੀ ਜਾਂਦੀ ਆ, ਅੱਜ ਗੈਸ ਸਿਲੰਡਰ ਜਿਹੜਾ ਉਹ ਮਹਿੰਗਾ ਹੋ ਗਿਆ। ਇੱਕ ਦਸੰਬਰ ਦੋ ਹਜ਼ਾਰ ਚੌਵੀ ਤੋਂ ਉੱਨੀ ਕਿਲੋ ਦੇ ਕਮਰਸ਼ੀਅਲ ਗੈਸ ਸਿਲੰਡਰ ਦੀਆਂ ਕੀਮਤਾਂ ਵਿੱਚ ਵਾਧਾ ਹੋਇਆ, ਯਾਨੀ ਇਹ ਗੈਸ ਸਿਲੰਡਰ ਤੇਲ ਮਾਰਕੀਟ ਕੰਪਨੀਆਂ ਤੋਂ ਸੋਲਾਂ ਪੁਆਇੰਟ ਪੰਜਾਹ ਰੁਪਏ ਜਿਹੜਾ ਉਹ ਮਹਿੰਗਾ ਹੋ ਗਿਆ। ਤੇ ਨਵੀਆਂ ਦਰਾਂ ਪੂਰੇ ਦੇਸ਼ ਦੇ ਵਿੱਚ ਜਿਹੜੀਆਂ ਨੇ ਲਾਗੂ ਹੋ ਗਈਆਂ ਨੇ। ਇਸ ਦੌਰਾਨ ਜੇਕਰ ਜਲੰਧਰ ਦੀ ਗੱਲ ਕਰੀਏ ਤਾਂ ਜਲੰਧਰ 'ਚ ਘਰੇਲੂ ਚੌਦਾਂ ਪੁਆਇੰਟ ਦੋ ਕਿਲੋ ਗੈਸ ਸਿਲੰਡਰ ਦੀ ਕੀਮਤ ਅੱਠ ਸੌ ਛੱਤੀ ਰੁਪਏ, ਜਦਕਿ ਉੱਨੀ ਕਿਲੋ ਕਮਰਸ਼ੀਅਲ ਗੈਸ ਸਿਲੰਡਰ ਦੀ ਕੀਮਤ ਅਠਾਰਾਂ ਸੌ ਨੜਿਨਵੇਂ ਰੁਪਏ ਹੈ। ਇਹਦੇ ਨਾਲ ਹੀ ਪੰਜ ਕਿਲੋ ਗੈਸ ਸਿਲੰਡਰ ਦੀ ਕੀਮਤ ਤਿੰਨ ਸੌ ਗਿਆਰਾਂ ਰੁਪਏ ਪੁਆਇੰਟ ਪੰਜਾਹ ਰੁਪਏ ਹੈ। ਤੇ ਇਸ ਤੋਂ ਇਲਾਵਾ ਉਹ ਦਿੱਲੀ ਤੇ ਉੱਨੀ ਕਿਲੋ ਦੇ ਕਮਰਸ਼ੀਅਲ ਗੈਸ ਸਿਲੰਡਰ ਦੀ ਕੀਮਤ ਸੋਲਾਂ ਪੁਆਇੰਟ ਪੰਜਾਹ ਰੁਪਏ ਵੱਧ ਕੇ ਅਠਾਰਾਂ ਸੌ ਅਠਾਰਾਂ ਪੁਆਇੰਟ ਪੰਜਾਹ ਪੈਸੇ ਰੁਪਏ ਹੋ ਗਈਆਂ ਹਨ। ਪਹਿਲਾਂ ਇਹ ਅਠਾਰਾਂ ਸੌ ਦੋ ਰੁਪਏ ਸੀ ਤੇ ਉਪਲਬਧ। ਇਸ ਤੋਂ ਬਿਨਾਂ ਪੰਦਰਾਂ ਪੁਆਇੰਟ ਪੰਜ ਰੁਪਏ ਦਾ ਵਾਧਾ ਕੋਲਕਾਤਾ ਦੇ ਵਿੱਚ ਹੋਇਆ ਤੇ ਪਹਿਲਾਂ ਇਹਨਾਂ ਦੀ ਉੱਨੀ ਸੌ ਸਤਾਈ ਸੀ ਤੇ ਹੁਣ ਉੱਨੀ ਸੌ ਗਿਆਰਾਂ ਰੁਪਏ ਹੋ ਗਏ। ਤੇ ਇਸੇ ਤਰ੍ਹਾਂ ਮੁੰਬਈ 'ਚ ਵਾਧਾ ਹੋਇਆ। ਵੱਖ-ਵੱਖ ਰਾਜਾਂ ਦੇ ਵਿੱਚ ਜਿਹੜਾ ਸੋਲਾਂ ਤੋਂ ਪੰਦਰਾਂ ਤੋਂ ਸੋਲਾਂ ਰੁਪਏ ਦਾ ਜਿਹੜਾ ਇਹ ਵਾਧਾ ਹੋਇਆ ਜੀ, ਗੈਸ ਕੰਪਨੀਆਂ ਵੱਲੋਂ ਜਿਹੜਾ ਇਹ ਵਾਧਾ ਕੀਤਾ ਗਿਆ। ਤੁਹਾਨੂੰ ਦੱਸ ਦਈਏ ਕਿ ਇਹ ਬਦਲਾਅ ਕਮਰਸ਼ੀਅਲ ਗੈਸ ਸਿਲੰਡਰਾਂ ਦੀਆਂ ਕੀਮਤਾਂ ਦੇ ਵਿੱਚ ਹੋਇਆ, ਜਦ ਕਿ ਘਰੇਲੂ ਚੌਦਾਂ ਪੁਆਇੰਟ ਦੋ ਕਿਲੋ ਦੇ ਗੈਸ ਸਿਲੰਡਰ ਵਿੱਚ ਕੋਈ ਵੀ ਬਦਲਾਅ ਨਹੀਂ ਕੀਤਾ ਗਿਆ। ਦਿੱਲੀ ਦੇ ਵਿੱਚ ਦੋ ਅੱਠ ਸੌ ਤਿੰਨ ਰੁਪਏ, ਮੁੰਬਈ ਵਿੱਚ ਅੱਠ ਸੌ ਦੋ ਰੁਪਏ ਜਿਹੜਾ ਉਪਲਬਧ ਆ ਤੇ ਪੰਜਾਬ ਦੇ ਵਿੱਚ ਤਕਰੀਬਨ ਅੱਠ ਸੌ ਚੌਵੀ ਰੁਪਏ ਜਿਹੜਾ ਤੁਹਾਨੂੰ ਮਿਲਦਾ, ਇਹ ਤੁਹਾਨੂੰ ਉਹੀ ਰੇਟ ਤੇ ਮਿਲੂਗਾ। ਪਰ ਜਿਹੜਾ ਕਮਰਸ਼ੀਅਲ ਗੈਸ ਸਿਲੰਡਰ ਆ ਉਹਦੇ ਵਿੱਚ ਵਾਧਾ ਹੋਇਆ, ਉਹਦੇ ਵਿੱਚ ਪੰਦਰਾਂ ਤੋਂ ਲੈ ਕੇ ਸੋਲਾਂ ਰੁਪਏ ਦੇ ਵਿੱਚ ਜਿਹੜਾ ਵਾਧਾ ਉਹ ਹੋ ਗਿਆ। ਸਾਲ ਦੇ ਆਖਰੀ ਮਹੀਨੇ ਦੇ ਵਿੱਚ ਜਿਹੜਾ ਇਹ ਵਾਧਾ ਹੋਇਆ ਏ। ਇਹਦੇ ਨਾਲ ਹੀ ਵਧਦੇ ਹਾਂ ਅਗਲੀ ਵੱਡੀ ਖਬਰ ਦੇ ਵੱਲ। ਵੱਡੀ ਖਬਰ ਰਾਜਸਥਾਨ ਤੋਂ ਆ ਰਹੀ ਆ, ਜਿੱਥੇ ਇੱਕ ਦਸਵੀਂ ਜਮਾਤ ਦੇ ਵਿੱਚ ਪੜ੍ਹਦੀ ਵਿਦਿਆਰਥਣ ਨੇ ਬੱਚੇ ਨੂੰ ਜਨਮ ਦਿੱਤਾ, ਪੁਲਿਸ ਨੂੰ ਦੱਸੀ ਹੈ ਜੀ ਆਪ ਬੀਤੀ। ਸੋ ਵੱਡੀ ਅਪਡੇਟ ਜਿਹੜੀ ਤੁਹਾਡੇ ਨਾਲ ਸਾਂਝੀ ਕਰ ਰਿਹਾ, ਰਾਜਸਥਾਨ ਦੇ ਦੌਸਾ ਜ਼ਿਲ੍ਹੇ ਵਿੱਚ ਇੱਕ ਦਿਨ ਪਹਿਲਾਂ ਪੱਥਰਾਂ ਵਿੱਚ ਦੱਬੀ ਹੋਈ ਮਿਲੀ ਨਵਜੰਮੀ ਬੱਚੀ ਨੂੰ ਲੈ ਕੇ ਪੁਲਿਸ ਨੇ ਵੱਡਾ ਖੁਲਾਸਾ ਕੀਤਾ। ਉਸ ਲੜਕੀ ਨੂੰ ਪੰਦਰਾਂ ਸਾਲ ਦੀ ਦਸਵੀਂ ਜਮਾਤ ਦੀ ਵਿਦਿਆਰਥਣ ਨੇ ਜਿਹੜਾ ਜਨਮ ਦਿੱਤਾ। ਇਸ ਵਿਦਿਆਰਥਣ ਨਾਲ ਕਰੀਬ ਨੌਂ ਮਹੀਨੇ ਪਹਿਲਾਂ ਪਿੰਡ ਦੇ ਇੱਕ ਲੜਕੇ ਨੇ ਬਲਾਤਕਾਰ ਕੀਤਾ ਸੀ, ਜਿਸ ਕਾਰਨ ਪੀੜਤਾ ਗਰਭਵਤੀ ਹੋ ਗਈ, ਪਰ ਡਰ ਕਾਰਨ ਉਹ ਪੁਲਿਸ ਕੋਲ ਨਹੀਂ ਪਹੁੰਚੀ। ਬਾਅਦ ਵਿੱਚ ਉਸ ਨੇ ਹੀ ਹਾਲ ਹੀ ਵਿੱਚ ਇੱਕ ਬੱਚੀ ਨੂੰ ਜਨਮ ਦਿੱਤਾ। ਇਸ ਤੋਂ ਬਾਅਦ ਉਸਨੇ ਉਸ ਨੂੰ ਪੱਥਰਾਂ ਵਿਚਕਾਰ ਸੁੱਟ ਦਿੱਤਾ। ਫਿਲਹਾਲ ਪੁਲਿਸ ਨੇ ਦੋਸ਼ੀ ਖਿਲਾਫ ਪੋਕਸੋ ਐਕਟ ਤਹਿਤ ਮਾਮਲਾ ਦਰਜ ਕਰ ਲਿਆ। ਪੁਲਿਸ ਪੂਰੇ ਮਾਮਲੇ ਦੀ ਜਾਂਚ ਵਿੱਚ ਜੁਟੀ ਹੋਈ ਆ। ਪੁਲਿਸ ਮੁਤਾਬਿਕ ਇਹ ਹੈਰਾਨ ਕਰਨ ਵਾਲੀ ਘਟਨਾ ਦੌਸਾ ਜ਼ਿਲ੍ਹੇ ਦੇ ਮਾਨਪੁਰਾ ਥਾਣਾ ਖੇਤਰ ਵਿੱਚੋਂ ਸਾਹਮਣੇ ਆਈ ਹੈ। ਥਾਣਾ ਖੇਤਰ ਦੇ ਵਿੱਚ ਇੱਕ ਪਿੰਡ 'ਚ ਸ਼ਨੀਵਾਰ ਸਵੇਰੇ ਨਵਜੰਮੀ ਬੱਚੀ ਪੱਥਰਾਂ ਵਿਚਕਾਰ ਪਈ ਮਿਲੀ। ਲੜਕੀ ਦੇ ਰੋਣ ਦੀ ਆਵਾਜ਼ ਸੁਣ ਕੇ ਪਿੰਡ ਵਾਸੀ ਉੱਥੇ ਪਹੁੰਚ ਕੇ ਉਹ ਮਾਸੂਮ ਬੱਚੀ ਨੂੰ ਪੱਥਰਾਂ ਵਿਚਕਾਰ ਪਈ ਦੇਖ ਕੇ ਹੈਰਾਨ ਰਹਿ ਗਏ ਤੇ ਪੁਲਿਸ ਪ੍ਰਸ਼ਾਸਨ ਨੂੰ ਸੂਚਨਾ ਦਿੱਤੀ। ਇਸ ਉੱਤੇ ਪੁਲਿਸ ਨੇ ਮੌਕੇ ਤੇ ਪਹੁੰਚ ਕੇ ਲੜਕੀ ਨੂੰ ਚੁੱਕ ਕੇ ਸਥਾਨਕ ਹਸਪਤਾਲ 'ਚ ਦਾਖਲ ਕਰਵਾਇਆ। ਮਾਮਲੇ ਦੀ ਜਾਂਚ 'ਚ ਸਾਹਮਣੇ ਆਇਆ ਕਿ ਇਸ ਬੱਚੀ ਨੂੰ ਦਸਵੀਂ ਜਮਾਤ 'ਚ ਪੜ੍ਹਦੀ ਪੰਦਰਾਂ ਸਾਲਾ ਲੜਕੀ ਨੇ ਜਨਮ ਦਿੱਤਾ ਹੈ। ਪੁਲਿਸ ਨੇ ਜਦੋਂ ਉਸ ਤੋਂ ਪੁੱਛਗਿੱਛ ਕੀਤੀ ਤਾਂ ਉਸ ਲੜਕੀ ਨੇ ਸੁੱਟਣ ਦੀ ਗੱਲ ਮੰਨ ਲਈ ਤੇ ਸਬ ਇੰਸਪੈਕਟਰ ਮਨੀਸ਼ਾ ਮੀਨਾ ਨੇ ਪੀੜਤਾ ਦੇ ਬਿਆਨ ਦਰਜ ਕਰ ਲਏ। ਆਪਣੇ ਬਿਆਨਾਂ ਵਿੱਚ ਪੀੜਤਾ ਨੇ ਦੱਸਿਆ ਕਿ ਕਰੀਬ ਨੌਂ ਮਹੀਨੇ ਪਹਿਲਾਂ ਉਹ ਸ਼ੌਚ ਕਰਨ ਗਈ ਸੀ ਤੇ ਪਿੰਡ ਦੇ ਇੱਕ ਲੜਕੇ ਨੇ ਉਸ ਨਾਲ ਜ਼ਬਰ ਜਨਾਹ ਕੀਤਾ, ਇਸ ਕਾਰਨ ਉਹ ਗਰਭਵਤੀ ਹੋ ਗਈ। ਉਸਨੇ ਘਰ ਵਿੱਚ ਇੱਕ ਬੱਚੀ ਨੂੰ ਜਨਮ ਦਿੱਤਾ ਤੇ ਬਾਅਦ ਵਿੱਚ ਉਸ ਨੂੰ ਛੱਡ ਦਿੱਤਾ। ਹਾਲਾਂਕਿ ਹੁਣ ਪੀੜਤਾ ਤੇ ਉਸਦਾ ਪਰਿਵਾਰ ਲੜਕੀ ਨੂੰ ਆਪਣੇ ਕੋਲ ਰੱਖਣ ਲਈ ਤਿਆਰ। ਉਸਦਾ ਕਹਿਣਾ ਹੈ ਕਿ ਦੋਸ਼ੀਆਂ ਨੂੰ ਸਜ਼ਾ ਮਿਲਣੀ ਚਾਹੀਦੀ ਹੈ। ਪੁਲਿਸ ਨੇ ਪੀੜਤਾ ਦੇ ਬਿਆਨਾਂ ਦੇ ਆਧਾਰ ਤੇ ਦੋਸ਼ੀ ਖਿਲਾਫ ਪੋਕਸੋ ਐਕਟ ਤਹਿਤ ਜਿਹੜਾ ਮਾਮਲਾ ਉਹ ਦਰਜ ਕਰ ਲਿਆ ਹੈ। ਇਹਦੇ ਨਾਲ ਵਧਦੇ ਹਾਂ ਇੱਕ ਹੋਰ ਵੱਡੀ ਅਪਡੇਟ ਦੇ ਵੱਲ। ਮੋਹਾਲੀ ਤੋਂ ਵੱਡੀ ਖਬਰ ਨਿਕਲ ਕੇ ਸਾਹਮਣੇ ਆਈ ਹੈ ਜੀ। ਪੰਜਾਬ 'ਚ ਸ਼ਹੀਦ ਭਗਤ ਸਿੰਘ ਦੇ ਬੁੱਤ ਨੂੰ ਲੈ ਕੇ ਗਰਮਾਈ ਸਿਆਸਤ, ਉਦਘਾਟਨ ਨੂੰ ਲੈ ਕੇ ਜ਼ਬਰਦਸਤ ਸਿਆਸੀ ਹੰਗਾਮਾ, ਸਰਕਾਰ ਕਰ ਰਹੀ ਹੈ ਸ਼ਹੀਦ ਦਾ ਅਪਮਾਨ। ਸੋ ਮੋਹਾਲੀ ਤੋਂ ਜਿਹੜੀ ਅਪਡੇਟ ਆ ਇਹ, ਮੋਹਾਲੀ ਦੇ ਸ਼ਹੀਦ ਆਜ਼ਮ ਭਗਤ ਸਿੰਘ ਹਵਾਈ ਅੱਡੇ ਤੇ ਸ਼ਹੀਦ ਭਗਤ ਸਿੰਘ ਦੇ ਬੁੱਤ ਦੇ ਉਦਘਾਟਨ ਨੂੰ ਲੈ ਕੇ ਪੰਜਾਬ 'ਚ ਸਿਆਸਤ ਗਰਮ ਹੋ ਗਈ ਹੈ। ਭਾਜਪਾ ਨੇ ਸਰਕਾਰ ਨੂੰ ਬਹੱਤਰ ਘੰਟਿਆਂ ਅੰਦਰ ਬੁੱਤ ਦਾ ਉਦਘਾਟਨ ਕਰਨ ਦਾ ਅਲਟੀਮੇਟਮ ਦਿੱਤਾ ਸੀ, ਜੋ ਕਿ ਅੱਜ ਇੱਕ ਦਸੰਬਰ ਨੂੰ ਪੂਰਾ ਹੋ ਜਾਵੇਗਾ। ਇਹਦੇ ਨਾਲ ਹੀ ਭਾਜਪਾ ਆਗੂਆਂ ਦਾ ਕਹਿਣਾ ਹੈ ਕਿ ਆਪ ਕੋਲ ਪੂਰੇ ਦਿਨ ਦਾ ਸਮਾਂ। ਇਹਦੇ ਨਾਲ ਹੀ ਆਮ ਆਦਮੀ ਪਾਰਟੀ ਦਾ ਕਹਿਣਾ ਹੈ ਕਿ ਭਾਜਪਾ ਨੇ ਪੰਜਾਬ ਵਿਰੋਧੀ ਚਿਹਰੇ ਨੂੰ ਹਰ ਕੋਈ ਜਾਣਦਾ ਹੈ। ਭਾਜਪਾ ਹਵਾਈ ਅੱਡੇ ਦਾ ਨਾਂ ਸ਼ਹੀਦ ਆਜ਼ਮ ਭਗਤ ਸਿੰਘ ਦੇ ਨਾਂ ਤੇ ਰੱਖਣ ਦੇ ਹੱਕ ਵਿੱਚ ਨਹੀਂ ਸੀ ਤੇ ਹੁਣ ਇਹ ਸਾਰਾ ਡਰਾਮਾ ਕੀਤਾ ਜਾ ਰਿਹਾ। ਬੁੱਤ ਦੇ ਉਦਘਾਟਨ ਨੂੰ ਲੈ ਕੇ ਸਿਆਸਤ ਕੀਤੀ ਜਾ ਰਹੀ ਹੈ। ਮੁੱਖ ਮੰਤਰੀ ਜਲਦੀ ਇਸ ਦਾ ਉਦਘਾਟਨ ਕਰਨਗੇ। ਸ੍ਰੀ ਅਨੰਦਪੁਰ ਸਾਹਿਬ ਤੋਂ ਸੰਸਦ ਮੈਂਬਰ ਮਾਲਵਿੰਦਰ ਸਿੰਘ ਕੰਗ ਨੇ ਕਿਹਾ ਕਿ ਭਾਜਪਾ ਦਸ ਸਾਲਾਂ ਤੱਕ ਸ਼੍ਰੋਮਣੀ ਅਕਾਲੀ ਦਲ ਨਾਲ ਪੰਜਾਬ ਵਿੱਚ ਸੱਤਾ ਤੇ ਕਬਜ਼ਾ ਸੀ, ਪਰ ਉਸ ਵੇਲੇ ਤਾਂ ਭਾਜਪਾ ਨੇ ਕੁਝ ਨਹੀਂ ਕੀਤਾ। ਹਰਿਆਣਾ ਤੇ ਭਾਜਪਾ ਆਗੂ ਮੰਗਲ ਸੈਨ ਦੇ ਨਾਂ ਤੇ ਏਅਰਪੋਰਟ ਦਾ ਨਾਂ ਰੱਖਣਾ ਚਾਹੁੰਦੇ ਸਨ। ਹੁਣ ਸੀਐਮ ਭਗਵੰਤ ਮਾਨ ਦੇ ਯਤਨਾਂ ਸਦਕਾ ਹਵਾਈ ਅੱਡੇ ਦਾ ਨਾਮ ਸ਼ਹੀਦ ਆਜ਼ਮ ਰੱਖਿਆ ਗਿਆ ਤੇ ਇਸ ਤੋਂ ਇਲਾਵਾ ਉੱਥੇ ਭਗਤ ਸਿੰਘ ਦਾ ਬੁੱਤ ਵੀ ਲਗਾਇਆ ਗਿਆ। ਮੁੱਖ ਮੰਤਰੀ ਨੇ ਇਸ ਦਾ ਉਦਘਾਟਨ ਕਰਨਾ ਹੈ। ਹੁਣ ਭਾਜਪਾ ਉਸ ਬੁੱਤ ਨੂੰ ਲੈ ਕੇ ਡਰਾਮਾ ਕਰ ਰਹੀ ਹੈ। ਭਾਜਪਾ ਵਾਲਿਆਂ ਨੇ ਭਗਤ ਸਿੰਘ ਨੂੰ ਹਮੇਸ਼ਾ ਨਫ਼ਰਤ ਕੀਤੀ ਹੈ। ਪੰਜਾਬ ਦੇ ਲੋਕ ਭਾਜਪਾ ਦੇ ਪੰਜਾਬ ਵਿਰੋਧੀ ਚਿਹਰੇ ਨੂੰ ਚੰਗੀ ਤਰ੍ਹਾਂ ਜਾਣਦੇ ਹਨ। ਦੱਸ ਦਈਏ ਕਿ ਸ਼ੁੱਕਰਵਾਰ ਨੂੰ ਭਾਜਪਾ ਨੇ ਪੰਜਾਬ ਸਰਕਾਰ ਨੂੰ ਸ਼ਹੀਦ ਆਜ਼ਮ ਭਗਤ ਸਿੰਘ ਦੇ ਬੁੱਤ ਤੋਂ ਪਰਦਾ ਹਟਾਉਣ ਦਾ ਅਲਟੀਮੇਟਮ ਦਿੱਤਾ ਹੈ। ਬੁੱਤ ਨੂੰ ਛੇ ਮਹੀਨਿਆਂ ਤੋਂ ਪਰਦੇ ਨਾਲ ਢੱਕਿਆ ਹੋਇਆ, ਇਸ ਨੂੰ ਜ਼ਬਰਦਸਤ ਨਹੀਂ ਕੀਤਾ ਜਾ ਸਕਦਾ। ਜੋ ਸੋਮਵਾਰ ਸਵੇਰ ਤੱਕ ਬੁੱਤ ਤੋਂ ਪਰਦਾ ਨਹੀਂ ਹਟਾਇਆ ਗਿਆ ਤਾਂ ਉਹ ਖੁਦ ਨੌਜਵਾਨਾਂ ਨਾਲ ਮਿਲ ਕੇ ਉਸ ਦਾ ਉਦਘਾਟਨ ਜਿਹੜਾ ਉਹ ਕਰਨਗੇ। ਦੱਸ ਦਈਏ ਕਿ ਸ਼ਹੀਦ ਆਜ਼ਮ ਭਗਤ ਸਿੰਘ ਦਾ ਪੈਂਤੀ ਫੁੱਟ ਉੱਚਾ ਬੁੱਤ ਮੋਹਾਲੀ ਅੰਤਰਰਾਸ਼ਟਰੀ ਹਵਾਈ ਅੱਡੇ ਤੇ ਉਹਨਾਂ ਦੇ ਜਨਮ ਦਿਨ ਤੇ ਲਗਾਇਆ ਗਿਆ ਸੀ ਤੇ ਸੀਐਮ ਭਗਵੰਤ ਮਾਨ ਅਠਾਈ ਸਤੰਬਰ ਨੂੰ ਇਸ ਬੁੱਤ ਨੂੰ ਜਨਤਾ ਨੂੰ ਸਮਰਪਿਤ ਕਰਨਾ ਸੀ, ਪਰ ਇਸ ਦੌਰਾਨ ਉਸ ਦੀ ਤਬੀਅਤ ਖਰਾਬ ਸੀ। ਇਸ ਤੋਂ ਬਾਅਦ ਇਹ ਕੰਮ ਅੱਧ ਵਿਚਾਲੇ ਹੀ ਛੱਡ ਦਿੱਤਾ ਗਿਆ ਤੇ ਹੁਣ ਜਿਹੜਾ ਭਾਜਪਾ ਵੱਲੋਂ ਜਿਹੜੇ ਸਵਾਲ ਨੇ ਉਹ ਉਠਾਏ ਜਾ ਰਹੇ ਨੇ। ਦੇ ਨਾਲ ਹੀ ਚੱਲਦੇ ਇੱਕ ਹੋਰ ਵੱਡੀ ਅਪਡੇਟ ਦੇ ਵੱਲ, ਪੰਜਾਬ ਦੇ ਆਪ ਦੇ ਨਵੇਂ ਬਣੇ ਪ੍ਰਧਾਨ ਵੱਲੋਂ ਵੱਡਾ ਐਲਾਨ ਕਰ ਦਿੱਤਾ ਜੀ ਨਗਰ ਨਿਗਮ ਦੀਆਂ ਚੋਣਾਂ ਨੂੰ ਲੈ ਕੇ। ਆਓ ਸੁਣਦੇ ਹਾਂ ਉਹਨਾਂ ਨੇ ਕੀ ਕਿਹਾ।
ਦੇਖੋ, ਇਸ ਤਰ੍ਹਾਂ ਹੈ ਕਿ ਅ, ਜੋ ਮਿਊਨਿਸਪਲ ਕਮੇਟੀ, ਕਾਰਪੋਰੇਸ਼ਨ ਔਰ ਨਗਰ ਪੰਚਾਇਤਾਂ ਦੀਆਂ ਚੋਣਾਂ ਹੋਣੀਆਂ ਨੇ, ਉਹਦੇ ਬਾਰੇ ਆਮ ਆਦਮੀ ਪਾਰਟੀ ਪੂਰੀ ਤਤਪਰ ਤਿਆਰ ਹੈ। ਅ, ਸਾਰੀਆਂ ਕਾਰਪੋਰੇਸ਼ਨਸ ਦੀਆਂ ਮੀਟਿੰਗਾਂ ਨੇ ਜਿਹੜੀਆਂ, ਉਹ ਸਾਡੇ ਮੰਤਰੀ ਸਾਹਿਬਾਨ, ਐਮਐਲਏ ਸਾਹਿਬਾਨ, ਸਾਡੇ ਸਾਰੇ ਅਹੁਦੇਦਾਰ ਨੇ, ਉਹਨਾਂ ਦੇ ਨਾਲ ਹੋ ਚੁੱਕੀਆਂ। ਸਟ੍ਰੈਟਜੀ ਜਿਹੜੀ ਉਹ ਬਣ ਚੁੱਕੀ ਤੇ ਅੱਜ ਸਾਰੀਆਂ ਜਿਹੜੀਆਂ ਛੋਟੀਆਂ ਨਗਰ ਪੰਚਾਇਤਾਂ ਔਰ ਮਿਊਨਿਸਪਲ ਕੌਂਸਲ ਜਿਨ੍ਹਾਂ ਦੀਆਂ ਅ, ਚੋਣਾਂ ਹੋਣੀਆਂ ਨੇ, ਉਹਨਾਂ ਬਾਰੇ ਸਾਡੇ ਪੰਜੇ ਜ਼ੋਨਾਂ ਦੀਆਂ ਮੀਟਿੰਗਾਂ ਨੇ ਜਿਹੜੀਆਂ, ਉਹ ਸਾਰੇ ਅਹੁਦੇਦਾਰ ਅ, ਔਰ ਐਮਐਲਏ ਸਾਹਿਬਾਨਾਂ ਦੇ ਨਾਲ ਚੱਲ ਰਹੀਆਂ ਨੇ। ਔਰ ਮੈਂ ਬੜੇ ਵਿਸ਼ਵਾਸ ਦੇ ਨਾਲ ਕਹਿ ਸਕਦਾ ਕਿ ਜਿੰਨਾ ਜੋਸ਼ ਅ, ਔਰ ਜਿੰਨੀ ਅ, ਗਰਮਜੋਸ਼ੀ ਦੇ ਨਾਲ ਸਾਡੇ ਸਾਰੇ ਅ, ਸੰਗਠਨ ਦੇ ਵਿੱਚ ਤਿਆਰੀ ਹੈ, ਲੋਕਾਂ ਦੇ ਵਿੱਚ ਉਤਸ਼ਾਹ ਹੈ, ਜਿਸ ਤਰੀਕੇ ਦੇ ਨਾਲ ਪਿਛਲੇ ਦਿਨਾਂ ਦੇ ਵਿੱਚ ਤਿੰਨ ਬਾਈ ਇਲੈਕਸ਼ਨ ਜਿੱਤੀਆਂ ਨੇ, ਉਸੇ ਤਰੀਕੇ ਦੇ ਨਾਲ ਇਹ ਵੀ ਸਾਰੀਆਂ ਦੇ ਸਾਰੀਆਂ ਜਿਹੜੀਆਂ ਯੂਐਲਬੀਜ਼ ਦੀਆਂ ਚੋਣਾਂ ਨੇ, ਅਰਬਨ ਲੋਕਲ ਬਾਡੀਜ਼, ਇਹ ਵੀ ਆਮ ਆਦਮੀ ਪਾਰਟੀ ਦੇ ਸਾਡੇ ਉਮੀਦਵਾਰ ਨੇ ਜਿਹੜੇ, ਉਹ ਜਿੱਤਣਗੇ।
ਬੀਜੇਪੀ ਨੇ ਜਿਸ ਤਰੀਕੇ ਅ, ਇਸ ਨੂੰ ਲੈਟਰ ਲਿਖਿਆ ਹੈ ਕਿ ਇਹ ਜਿਹੜੇ ਨੇ ਇਲੈਕਸ਼ਨ ਜਲਦੀ ਹੋ ਜਾਣ ਤਾਂ ਬੈਟਰ ਹੈ, ਕਿਉਂਕਿ ਜਿਹੜਾ ਅਗਲਾ ਮਹੀਨਾ ਹੈ ਪੰਜਾਬ ਦੇ ਲੋਕਾਂ ਵਾਸਤੇ ਐਪਰੋਪ੍ਰੀਏਟ ਨਹੀਂ ਹੈ।
ਨਹੀਂ, ਦੇਖੋ ਦੇਖੋ ਇਸ ਤਰ੍ਹਾਂ ਜੀ ਕਿ ਅਸੀਂ ਬਿਲਕੁਲ ਇਸ ਗੱਲ ਦੇ ਨਾਲ ਸਹਿਮਤ ਹਾਂ ਔਰ ਬੜੀ ਸੰਜੀਦਗੀ ਦੇ ਨਾਲ ਇਹਦੇ ਉੱਪਰ ਸੋਚ ਵਿਚਾਰ ਅ, ਕਰਨ ਤੋਂ ਮਗਰੋਂ ਹੀ ਜਿਹੜਾ ਇਹ ਤਾਂ ਵੈਸੇ ਫੈਸਲਾ ਜਿਹੜਾ ਉਹ ਸੀਈਓ ਸਾਹਿਬ ਨੇ ਲੈਣਾ, ਚੀਫ ਇਲੈਕਟੋਰਲ ਆਫੀਸਰ ਨੇ ਲੈਣਾ। ਮੈਂ ਐਜ਼ ਆਮ ਆਦਮੀ ਪਾਰਟੀ ਅ, ਦੇ ਤੌਰ ਤੇ ਅ, ਅ, ਮੈਂ ਇਹਦੇ ਬਾਰੇ ਤਾਂ ਨਹੀਂ ਕਮੈਂਟ ਕਰ ਕੁਛ ਕਰ ਪਾਊਂਗਾ ਕਿ ਉਹ ਕਰਨਗੇ ਕਿ ਨਹੀਂ ਕਰਨਗੇ, ਪਰ ਡੈਫੀਨੇਟਲੀ ਉਹਨਾਂ ਦਿਨਾਂ ਦੇ ਵਿੱਚ ਅ, ਕਿਉਂਕਿ ਸ਼ਹੀਦੀ ਹਫਤਾ ਹੁੰਦਾ, ਜੋੜ ਮੇਲਾ ਹੁੰਦਾ ਤੇ ਉਹਦੇ 'ਚ ਭਾਵਨਾਵਾਂ ਨੇ ਜਿਹੜੀਆਂ ਉਹ ਸਾਰੀਆਂ ਜੁੜੀਆਂ ਹੋਈਆਂ ਨੇ। ਪਰ ਉਹਦੇ ਵਿੱਚ ਜਿੰਨਾ ਕੁ ਜਦੋਂ ਇਹ ਗੱਲ ਆਈ ਸੀਗੀ, ਐਸਜੀਪੀਸੀ ਨੇ ਵੀ ਰੇਜ਼ ਕੀਤੀ ਸੀਗੀ ਤੇ ਉਸ ਤੋਂ ਬਾਅਦ ਅਸੀਂ ਸੀਈਓ ਨਾਲ ਗੱਲ ਵੀ ਕੀਤੀ ਸੀਗੀ ਔਰ ਸੀਐਮ ਸਾਹਿਬ ਦੇ ਪੱਧਰ ਦੇ ਉੱਪਰ ਹੀ ਇਹ ਪਹਿਲਾ ਫੈਸਲਾ ਚੁ- ਅ, ਚੁੱਕਿਆ ਸੀਗਾ, ਕਿਉਂਕਿ ਅ, ਮਸਲਾ ਇਹ ਹੈ ਕਿ ਆਲਰੇਡੀ ਸੁਪਰੀਮ ਕੋਰਟ ਔਰ ਹਾਈ ਕੋਰਟ ਦੇ ਵਿੱਚ ਡੇਟ ਬਾਉਂਡ ਹੈ ਜਿਹੜਾ ਉਹ ਕੀਤਾ ਜਾ ਚੁੱਕਾ। ਸੋ ਇਸ ਕਰਕੇ ਉਹਨੂੰ ਜ਼ਿਆਦਾ ਅੱਗੇ ਲੈ ਕੇ ਜਾਣ ਦਾ ਅ, ਵੀ ਕੋਈ ਆਈਡੀਆ ਨਹੀਂ ਜੋ ਸੀਈਓ ਸਾਹਿਬ ਨੇ ਅ, ਦੱਸਿਆ ਸੀਗਾ। ਪਰ ਹਾਂ, ਡੈਫੀਨੇਟਲੀ ਇੰਨਾ ਜ਼ਰੂਰ ਹੈ ਕਿ ਅ, ਜਿਹੜੀ ਆ ਸਰਹੰਦ, ਚਮਕੌਰ ਸਾਹਿਬ ਔਰ ਫਤਿਹਗੜ੍ਹ ਸਾਹਿਬ ਦੇ ਵਿੱਚ ਵੀ ਇਲੈਕਸ਼ਨ ਨਹੀਂ ਹੈਗੀ ਔਰ ਅ, ਇਸ ਕਰਕੇ ਅ, ਇਹਨਾਂ ਭਾਵਨਾਵਾਂ ਦੇ ਨਾਲ ਅਸੀਂ ਵੀ ਸਹਿਮਤ ਹਾਂ, ਅ, ਪਰ ਕੁਝ ਕੰਪਲਸ਼ਨਸ ਨੇ ਜੋ ਇਲੈਕਸ਼ਨ ਆਫੀਸਰ ਦੀਆਂ ਆਪਣੀਆਂ ਨੇ।
ਠੀਕ।
ਜੀ ਸਰ, ਇੱਕ ਭਾਰਤੀ ਜਨਤਾ ਪਾਰਟੀ ਨੇ ਸ਼ਹੀਦ ਆਜ਼ਮ ਭਗਤ ਸਿੰਘ ਦੀ ਮੂਰਤੀ ਨੂੰ ਲੈ ਕੇ ਵੀ ਘੇਰਿਆ ਹੋਇਆ ਸਰਕਾਰ ਨੂੰ, ਕੀ ਕਹਿਣਾ ਚਾਹੋਗੇ?
ਅਰੋੜਾ ਉਹ ਅ, ਜਿਹੜਾ ਏਅਰਪੋਰਟ ਤੇ ਜਿਹੜੀ ਲਗਾਈ ਗਈ ਹੈ।
ਦੇਖੋ, ਇਸ ਤਰ੍ਹਾਂ ਕਿ ਬੀਜੇਪੀ ਸਿਰਫ ਰਾਜਨੀਤੀ ਕਰ ਰਹੀ ਹੈ। ਉਹਨਾਂ ਨੂੰ ਮੈਂ ਪਹਿਲਾਂ ਤਾਂ ਇਹ ਪੁੱਛਣਾ ਚਾਹੁੰਦਾ ਕਿ ਤੁਸੀਂ ਅੱਜ ਤਾਂ ਤੁਹਾਨੂੰ ਬੜੀ ਕਾਹਲੀ ਹੋ ਰਹੀ ਹੈ ਕਿ ਸ਼ਹੀਦ ਊਧਮ ਸ਼ਹੀਦ ਭਗਤ ਸਿੰਘ ਜੀ ਦਾ ਬੁੱਤ ਹੈ ਜਿਹੜਾ, ਉਹਦਾ ਅਨਾਵਰਣ ਉਹ ਕਰਨ ਜਾ ਰਹੇ ਨੇ, ਇਹੋ ਜਿਹਾ ਡਰਾਮਾ ਜਿਹੜਾ ਉਹ ਰਚਣ ਦੀਆਂ ਗੱਲਾਂ ਕਰ ਰਹੇ ਨੇ, ਸਰਕਾਰ ਨੂੰ ਅਲਟੀਮੇਟਮ ਦੇਣ ਦੀ ਗੱਲ ਵੀ ਕਰ ਰਹੇ ਨੇ। ਪਰ ਸਵਾਲ ਇਹ ਹੈ, ਮੈਂ ਬੀਜੇਪੀ ਨੂੰ ਇਹ ਵੀ ਪੁੱਛਣਾ ਚਾਹੁੰਦਾ ਕਿ ਉਹ ਸਮਾਂ ਦੋ ਹਜ਼ਾਰ ਪੰਦਰਾਂ ਦਾ ਯਾਦ ਕਰੋ ਜਦ ਆਮ ਆਦਮੀ ਪਾਰਟੀ ਕਹਿ ਰਹੀ ਸੀਗੀ ਕਿ ਮੋਹਾਲੀ ਏਅਰਪੋਰਟ ਦਾ ਨਾਮ ਹੈ ਜਿਹੜਾ ਉਹ ਸ਼ਹੀਦ ਭਗਤ ਸਿੰਘ ਦੇ ਨਾਂ ਤੇ ਰੱਖਿਆ ਜਾਵੇ, ਜਿਹਦੇ ਵਾਸਤੇ ਭਗਵੰਤ ਮਾਨ ਜੀ ਨੇ ਵੀ ਵੱਡੇ ਪੱਧਰ ਦੇ ਉੱਪਰ ਐਫਰਟਸ ਨੇ ਜਿਹੜੇ ਉਹ ਕੀਤੇ। ਪਰ ਬੀਜੇਪੀ ਉਸ ਸਮੇਂ ਮੰਗ ਕਰ ਰਹੀ ਸੀਗੀ, ਹਰਿਆਣਾ ਦਾ ਬੀਜੇਪੀ ਯੂਨਿਟ, ਕਿ ਇਹ ਇਸ ਏਅਰਪੋਰਟ ਦਾ ਨਾਮ ਹੈ ਜਿਹੜਾ ਉਹ ਆਰਐਸਐਸ ਦੇ ਲੀਡਰ ਸੀਗੇ ਔਰ ਹਰਿਆਣਾ ਦੇ ਡਿਪਟੀ ਸੀਐਮ ਰਹੇ ਸੀਗੇ ਮੰਗਲ ਸੈਨ, ਉਹਨਾਂ ਦੇ ਨਾਂ ਦੇ ਉੱਪਰ ਰੱਖਿਆ ਜਾਵੇ। ਸੋ ਬੀਜੇਪੀ ਵਾਲਿਆਂ ਨੂੰ ਇਹੋ ਜਿਹੀ ਘਟੀਆ ਔਰ ਹਲਕੇ ਦਰਜੇ ਦੀ ਰਾਜਨੀਤੀ ਕਰਨ ਤੋਂ ਪਹਿਲਾਂ ਸ਼ਰਮ ਆਉਣੀ ਚਾਹੀਦੀ ਹੈ। ਜੇ ਉਹ ਇੰਨੇ ਹੀ ਖੈਰ ਖਵਾਹ ਨੇ ਤੇ ਇਹੋ ਜਿਹੇ ਡਰਾਮੇਬਾਜ਼ੀਆਂ ਕਰਨ ਦੀ ਬਜਾਏ ਉਹ ਸਭ ਤੋਂ ਪਹਿਲਾਂ ਪੂਰੇ ਮੁਲਕ ਦੇ ਵਿੱਚ ਔਰ ਸਭ ਤੋਂ ਪਹਿਲਾਂ ਇਹ ਸ਼ੁਰੂਆਤ ਕਰਨ ਹਰਿਆਣਾ ਦੇ ਵਿੱਚ, ਕਿ ਜਿੱਥੇ ਪ੍ਰਧਾਨ ਮੰਤਰੀ ਸਾਹਿਬ ਦੀਆਂ, ਮੋਦੀ ਸਾਹਿਬ ਦੀਆਂ ਔਰ ਮੁੱਖ ਮੰਤਰੀ ਦੀਆਂ ਫੋਟੋਆਂ ਲੱਗੀਆਂ ਹੋਈਆਂ ਨੇ ਦਫ਼ਤਰਾਂ ਦੇ ਵਿੱਚ, ਉਹਨਾਂ ਨੂੰ ਉਤਾਰ ਕੇ ਉੱਥੇ ਸ਼ਹੀਦ ਭਗਤ ਸਿੰਘ ਤੇ ਅੰਬੇਦਕਰ ਸਾਹਿਬ ਦੀਆਂ ਫੋਟੋਆਂ ਲਵਾਉਣ, ਫਿਰ ਉਸ ਤੋਂ ਬਾਅਦ ਇਹ ਇਹ ਬੁੱਤ ਦੇ ਵੱਲ ਝਾਕਣ। ਸੋ ਇਸ ਕਰਕੇ ਕਿਰਪਾ ਕਰਕੇ ਬੀਜੇਪੀ ਵਾਲਿਆਂ ਨੂੰ ਮੈਂ ਅਲਟੀਮੇਟਮ ਦੇਣਾ ਚਾਹੂੰਗਾ ਕਿ ਇਹੋ ਜਿਹੇ ਆਪਦੇ ਨਪਾਕ ਇਰਾਦੇ ਨੇ ਜਿਹੜੇ ਪਹਿਲਾਂ ਤਾਂ ਤੁਸੀਂ ਅਪੋਜ਼ ਕਰਦੇ ਰਹੇ ਕਿ ਸ਼ਹੀਦ ਭਗਤ ਸਿੰਘ ਦੇ ਨਾਂ ਤੇ ਏਅਰਪੋਰਟ ਵੀ ਨਹੀਂ ਹੋਣਾ ਚਾਹੀਦਾ ਹੈਗਾ, ਤੇ ਅੱਜ ਤੁਸੀਂ ਕਹਿੰਦੇ ਹੋ ਜੀ ਅਸੀਂ ਇਹਦੀ ਇਨੌਗਰੇਸ਼ਨ ਕਰ ਦਾਂਗੇ, ਝਾਕ ਕੇ ਤਾਂ ਦੇਖਣ। ਸੋ ਇਸ ਕਰਕੇ ਇਹੋ ਜਿਹੀਆਂ ਹਲਕੀਆਂ ਗੱਲਾਂ ਨੇ ਜਿਹੜੀਆਂ ਉਹ ਬੀਜੇਪੀ ਨੂੰ ਨਹੀਂ ਕਰਨੀ ਚਾਹੀਦੀਆਂ ਹੈਗੀਆਂ।
ਅਰੋੜਾ ਜੀ, ਅ, ਸ਼ਹੀ ਭਗਤ ਸਿੰਘ, ਰਾਜਗੁਰੂ, ਸੁਖਦੇਵ, ਇਹਨਾਂ ਨੂੰ ਹਜੇ ਤੱਕ ਸ਼ਹੀਦ ਦਾ ਦਰਜਾ ਵੀ ਨਹੀਂ ਦਿੱਤਾ ਗਿਆ। ਮੰਗ ਕਰਦੇ ਹੋ ਕਿ ਅ, ਸ਼ਹੀਦ ਦਾ ਦਰਜਾ ਵੀ ਦਿੱਤਾ ਜਾਵੇ?
ਦੇਖੋ, ਇਸ ਤਰ੍ਹਾਂ ਹੈ ਕਿ ਇਹ ਗੱਲ ਬਹੁਤ ਵਾਰੀ ਚੱਲੀ ਔਰ ਮੈਂ ਮੰਨ ਕੇ ਚੱਲਦਾ ਕਿ ਦਰਜਾ ਜਿਹੜਾ ਉਹ ਦੇਣਾ ਤਾਂ ਚਾਹੇ ਕੇਂਦਰ ਸਰਕਾਰ ਨੇ ਹੈ, ਪਰ ਸ਼ਹੀਦ ਭਗਤ ਸਿੰਘ, ਰਾਜਗੁਰੂ ਜੀ, ਸੁਖਦੇਵ ਜੀ, ਸ਼ਹੀਦ ਊਧਮ ਸਿੰਘ ਇਹ ਆਪਣੇ ਆਪ ਦੇ ਵਿੱਚ ਇੰਨੀਆਂ ਵੱਡੀਆਂ ਨਾਮ ਨੇ ਕਿ ਕੇਂਦਰ ਸਰਕਾਰ ਦੇ ਕਿਸੇ ਮਾਨਤਾ ਪੱਤਰ ਦੀ ਇਹਨਾਂ ਇਹਨਾਂ ਦੀ ਸ਼ਹਾਦਤ ਨੂੰ ਲੋੜ ਨਹੀਂ ਹੈਗੀ। ਪਰ ਫਿਰ ਵੀ ਮੈਂ ਮੰਨ ਕੇ ਚੱਲਦਾ ਕਿ ਇਹਨਾਂ ਮਹਾਨ ਸ਼ਹੀਦਾਂ ਦੇ ਨਾਂ ਦੇ ਉੱਪਰ ਤਾਂ ਆਪਾਂ ਜਿੰਨਾ ਇਹਨਾਂ ਦੀ ਲੈਗੇਸੀ ਨੂੰ ਅੱਗੇ ਲੈ ਕੇ ਜਾ ਸਕਦੇ ਹਾਂ, ਓਨਾ ਲੈ ਕੇ ਜਾਣਾ।
ਵਧ ਲੈਂਦੇ ਹਾਂ ਅੱਗੇ, ਇੱਕ ਹੋਰ ਵੱਡੀ ਅਪਡੇਟ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਸਕੂਲੀ ਬੱਚਿਆਂ ਨੂੰ ਲੈ ਕੇ ਪੰਜਾਬ ਸਰਕਾਰ ਦਾ ਵੱਡਾ ਫੈਸਲਾ, ਸਰਕਾਰ ਵੱਲੋਂ ਜਾਰੀ ਕਰ ਦਿੱਤੀਆਂ ਗਈਆਂ ਨੇ ਜੀ ਨਵੀਆਂ ਹਦਾਇਤਾਂ। ਪੰਜਾਬ ਸਰਕਾਰ ਨੇ ਸਕੂਲਾਂ ਵਿੱਚ ਪੜ੍ਹਦੇ ਬੱਚਿਆਂ ਨੂੰ ਲੈ ਕੇ ਵੱਡਾ ਫੈਸਲਾ ਲਿਆ। ਜਾਣਕਾਰੀ ਅਨੁਸਾਰ ਸਰਕਾਰ ਨੇ ਸਾਰੇ ਸਕੂਲੀ ਬੱਚਿਆਂ ਦੀ ਆਭਾ I D card ਬਣਾਉਣ ਦੇ ਆਦੇਸ਼ ਜਾਰੀ ਕਰ ਦਿੱਤੇ ਨੇ। ਇਹ ਫੈਸਲਾ ਆਯੁਸ਼ਮਾਨ ਭਾਰਤ ਡਿਜੀਟਲ ਹੈਲਥ ਮਿਸ਼ਨ ਤਹਿਤ ਲਿਆ ਗਿਆ। ਪੰਜਾਬ ਸਰਕਾਰ ਵੱਲੋਂ ਇਸ ਲਏ ਗਏ ਫੈਸਲੇ ਨਾਲ ਸੂਬੇ ਦੇ ਲੱਖਾਂ ਬੱਚਿਆਂ ਨੂੰ ਫਾਇਦਾ ਹੋਵੇਗਾ। ਇਸ ਨਾਲ ਸਕੂਲੀ ਬੱਚਿਆਂ ਦੀ ਸਿਹਤ ਸੰਬੰਧੀ ਜਾਣਕਾਰੀ ਇੱਕੋ ਥਾਂ ਤੇ ਉਪਲਬਧ ਹੋਵੇਗੀ। ਤੇ ਜਿਹੜਾ ਇਹ ਨੋਟੀਫਿਕੇਸ਼ਨ ਆ, ਇਹ ਪੰਜਾਬ ਸਰਕਾਰ ਵੱਲੋਂ ਜਾਰੀ ਕੀਤਾ ਗਿਆ। Mid day meal society Punjab ਵੱਲੋਂ ਜਿਹੜਾ ਆਭਾ ਕਾਰਡ ਬਣਾਉਣ ਸੰਬੰਧੀ ਜਿਹੜਾ ਇਹ ਨੋਟਿਸ ਜਾਰੀ ਕਰ ਦਿੱਤਾ ਗਿਆ। ਸਾਰੇ ਸਕੂਲਾਂ ਨੂੰ ਹਦਾਇਤ ਦਿੱਤੀ ਗਈ ਆ। ਆਯੁਸ਼ਮਾਨ ਭਾਰਤ ਡਿਜੀਟਲ ਹੈਲਥ ਮਿਸ਼ਨ ਤਹਿਤ ਜਿਹੜਾ ਇਹ ਫੈਸਲਾ ਲਿਆ ਗਿਆ। ਪੰਜਾਬ ਸਰਕਾਰ ਸਕੂਲੀ ਬੱਚਿਆਂ ਦੀ ਸਿਹਤ ਨੂੰ ਲੈ ਕੇ ਕਾਫੀ ਸੁਚੇਤ ਹੋ ਗਈ ਹੈ ਤੇ ਇਸ ਕਾਰਨ ਪੰਜਾਬ ਸਰਕਾਰ ਨੇ ਸੂਬੇ ਦੇ ਸਾਰੇ ਸਕੂਲੀ ਬੱਚਿਆਂ ਦੀ ਆਧਾਰ ਆਈਡੀ ਬਣਾਉਣ ਦਾ ਹੁਕਮ ਜਾਰੀ ਕਰ ਦਿੱਤਾ। ਇਹ ਫੈਸਲਾ Ayushman Bharat digital health mission ਤਹਿਤ ਲਿਆ ਗਿਆ। ਇਸ ਫੈਸਲੇ ਨਾਲ ਸੂਬੇ ਦੇ ਲੱਖਾਂ ਬੱਚਿਆਂ ਨੂੰ ਫਾਇਦਾ ਹੋਵੇਗਾ। ਹੁਣ ਸਕੂਲੀ ਬੱਚਿਆਂ ਦੀ ਸਿਹਤ ਸੰਬੰਧੀ ਸਾਰੀ ਜਾਣਕਾਰੀ ਇੱਕੋ ਥਾਂ ਤੇ ਉਪਲਬਧ ਹੋਵੇਗੀ, ਜਿਸ ਨਾਲ ਉਹਨਾਂ ਦੀ ਸਿਹਤ ਸੰਭਾਲ ਵਿੱਚ ਆਸਾਨੀ ਹੋਵੇਗੀ। ਤੇ ਅਫਸਰਾਂ ਨੂੰ ਜਿਹੜੀ ਹਦਾਇਤ ਆ, ਉਹ ਜਾਰੀ ਕਰ ਦਿੱਤੀ ਗਈ ਆ। ਸਮੂਹ ਜ਼ਿਲ੍ਹਾ ਸਿੱਖਿਆ ਅਫਸਰਾਂ ਨੂੰ ਹਦਾਇਤ ਕੀਤੀ ਗਈ ਹੈ ਕਿ ਉਹ ਆਪਣੇ ਅਧਿਕਾਰ ਖੇਤਰ ਦੇ ਸਾਰੇ ਸਕੂਲਾਂ ਵਿੱਚ ਬੱਚਿਆਂ ਦੀ ਆਧਾਰ ਆਈਡੀ ਬਣਾਉਣ ਦਾ ਕੰਮ ਸ਼ੁਰੂ ਕਰਨ। ਇਸ ਸਕੀਮ ਨੂੰ ਸੁਚਾਰੂ ਢੰਗ ਨਾਲ ਨੇਪਰੇ ਚਾੜ੍ਹਨਾ ਸਕੂਲ ਮੁਖੀਆਂ ਦੀ ਜ਼ਿੰਮੇਵਾਰੀ ਹੋਵੇਗੀ। ਇਸ ਕੰਮ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਕੁਤਾਹੀ ਬਰਦਾਸ਼ਤ ਨਹੀਂ ਕੀਤੀ ਜਾਵੇਗੀ। ਤੇ ਵੱਡੀ ਖਬਰ ਇੱਕ ਆ ਰਹੀ ਆ ਜੀ ਧੂਰੀ ਤੋਂ, ਜਿੱਥੇ ਦਲਵੀਰ ਗੋਲਡੀ ਮੁੜ ਤੋਂ ਕਾਂਗਰਸ ਵਿੱਚ ਸ਼ਾਮਿਲ ਹੋ ਸਕਦੇ ਨੇ। ਜਿਹੜੀਆਂ ਇਹ ਸੂਤਰਾਂ ਤੋਂ ਖਬਰਾਂ ਸਾਡੇ ਤੱਕ ਪਹੁੰਚ ਨੇ ਤੇ ਉਹਨਾਂ ਨੇ ਇੱਕ ਕਾਨਫਰੰਸ ਵੀ ਕੀਤੀ ਆ ਤੇ ਕੀ ਕਿਹਾ ਕਾਨਫਰੰਸ ਦੌਰਾਨ, ਉਹ ਆਪਾਂ ਸੁਣ ਲੈਂਦੇ ਹਾਂ।
ਅਹ ਖੀਪਲ ਸਾਹਿਬ, ਪਿਛਲੇ ਕੁਝ ਸਮੇਂ ਤੋਂ ਅਹ ਜਿਹੜਾ ਤਕਰੀਬਨ ਛੇ ਸੱਤ ਮਹੀਨਿਆਂ ਦਾ ਸਮਾਂ ਲਾ ਲਈਏ ਤਾਂ ਉਹਦੇ 'ਚ ਮੈਂ ਥੋੜਾ ਜਿਹਾ ਪੋਲੀਟੀਕਲੀ ਐਕਟੀਵਿਟੀਜ਼ ਤੋਂ ਪਰਾਂ ਸੀਗਾ, ਸੁੱਖ ਦੁੱਖ ਮੈਂ ਜਾਂਦਾ ਹੁੰਦਾ ਸੀਗਾ। ਸੋ ਤੁਹਾਨੂੰ ਪਤਾ ਕਿ ਜੋ ਵੀ ਪਿੱਛੇ ਸਾਰੀ ਚੀਜ਼ ਹੋਈ ਆ ਤੇ ਅਹ, ਪਿਛਲੀ ਆਪਾਂ ਜਦੋਂ ਮਿਲੇ ਸੀਗੇ ਉਦੋਂ ਮੈਂ ਕਿਹਾ ਸੀਗਾ ਵੀ ਫਿਲਹਾਲ ਮੈਂ ਕਿਸੇ ਵੀ ਪਾਰਟੀ ਦਾ ਜਿਹੜਾ ਹਿੱਸਾ ਨਹੀਂ, ਬਟ ਅਸੀਂ ਸਾਰਿਆਂ ਨੇ, ਸਾਡੇ ਐਮਸੀ ਸਾਹਿਬ ਬੈਠੇ ਨੇ, ਜ਼ਿਲ੍ਹਾ ਪਰਿਸ਼ਦ ਮੈਂਬਰ ਸਾਹਿਬਾਨ ਬੈਠੇ ਨੇ, ਸਾਡੇ ਸ਼ਹਿਰ ਦੇ ਪਤਵੰਤੇ ਸੱਜਣ ਬੈਠੇ ਨੇ, ਸਰਪੰਚ ਸਾਹਿਬ, ਤਾਂ ਸਾਰਿਆਂ ਦਾ ਇਹੀ ਮੰਨਣਾ ਸੀਗਾ ਕਿ ਆਪਾਂ ਸਾਰੇ ਅਹ, ਜਿਹੜਾ ਦੁਬਾਰਾ ਆਪਦੇ ਘਰੇ ਹੀ ਜਿਹੜੀ ਸ਼ੁਰੂਆਤ ਕਰਨੀ ਹੈ, ਤਾਂ ਉਹਦੇ ਲਈ ਅਸੀਂ ਇੱਥੋਂ ਹੁਣ ਜਿਹੜਾ ਆਪਦਾ ਕੰਮ ਆ ਦੁਬਾਰਾ ਧੂਰੀ ਵਿਧਾਨ ਸਭਾ ਦੇ ਵਿੱਚ ਅਸੀਂ ਉਹਦੀ ਵਧੀਆ ਤਰੀਕੇ ਨਾਲ ਸ਼ੁਰੂਆਤ ਕਰ ਰਹੇ ਹਾਂ। ਇਹਦੇ 'ਚ ਅਹ, ਜਿਹੜਾ ਲੋਕ ਨੇ ਉਹ ਅੱਜ ਕੱਲ ਇਹ ਚੀਜ਼ ਤੋਂ ਪਰੇਸ਼ਾਨ ਨੇ ਵੀ ਉਹਨਾਂ ਨੂੰ ਸਹੀ ਤਰੀਕੇ ਨਾਲ ਗਾਈਡੈਂਸ ਨਹੀਂ ਮਿਲ ਰਹੀ, ਚਾਹੇ ਸੈਂਟਰ ਗਵਰਨਮੈਂਟ ਦੀਆਂ ਸਕੀਮਾਂ ਹੋਣ, ਚਾਹੇ ਸਟੇਟ ਗਵਰਨਮੈਂਟ ਦੀਆਂ ਸਕੀਮਾਂ ਹੋਣ। ਅੱਜ ਕੱਲ ਜੇ ਤੁਸੀਂ ਨੇ ਦੇਖਿਆ ਨੈਗੇਟਿਵ ਰਾਜਨੀਤੀ ਵੱਧ ਚੱਲ ਰਹੀ ਆ, ਪੋਜ਼ਿਟਿਵ ਘੱਟ ਚੱਲ ਰਹੀ ਆ। ਤਾਂ ਸਾਡਾ ਸਾਰੀ ਟੀਮ ਦਾ ਪਹਿਲਾਂ ਵੀ ਇਹੀ ਮਕਸਦ ਰਿਹਾ ਤੇ ਹੁਣ ਵੀ ਇਹੀ ਮਕਸਦ ਰਹੂਗਾ ਕਿ ਅਸੀਂ ਦਰ ਦਰ ਤੇ ਜਾ ਕੇ ਜਿਹੜੇ ਲੋੜਵੰਦ ਵਿਅਕਤੀ ਨੇ ਉਹਨਾਂ ਨੂੰ, ਚਾਹੇ ਸਟੇਟ ਦੀਆਂ ਸਕੀਮਾਂ ਹੋਣ ਜਿਹੜੀਆਂ ਸਰਕਾਰ ਫਾਇਦੇ ਦਿੰਦੀ ਆ ਤੇ ਚਾਹੇ ਉਹ ਸੈਂਟਰ ਦੀਆਂ ਹੋਣ। ਬਹੁਤ ਸਾਰੇ ਇਹੋ ਜਿਹੇ ਪਰਿਵਾਰ ਨੇ ਜਿਹੜੇ ਸਿਰਫ ਦਿਹਾੜੀ ਦੱਪੇ ਵਾਲੇ ਨੇ, ਉਹਨਾਂ ਨੂੰ ਇੰਨਾ ਸਮਾਂ ਹੀ ਨਹੀਂ ਹੁੰਦਾ ਵੀ ਉਹ ਕੋਈ ਕਿਸੇ ਤਰੀਕੇ ਨਾਲ ਗਵਰਨਮੈਂਟ ਆਫਿਸ ਦੇ ਵਿੱਚ ਯਾਨੀ ਕਿ ਜਿਹੜਾ ਤਾਲਮੇਲ ਕਰਕੇ ਆਪਦਾ ਕੰਮ ਕਰਵਾ ਸਕਣ। ਤਾਂ ਸਾਡੀ ਸਾਰੀ ਟੀਮ ਦਾ ਮਕਸਦ ਇਹੀ ਰਹੂਗਾ ਕਿ ਅਸੀਂ ਹਰ ਇੱਕ, ਜਿਵੇਂ ਪਹਿਲਾਂ ਅਸੀਂ ਕਰਦੇ ਸੀਗੇ, ਸਾਡਾ ਆਫਿਸ ਉਵੇਂ ਸੈਟਅਪ ਬਾਜ਼ਾਰ ਦੇ ਵਿੱਚ ਅਸੀਂ ਆਫਿਸ ਖੋਲ੍ਹਣ ਜਾ ਰਹੇ ਹਾਂ ਜੀ। ਤਾਂ ਜਿਹੜਾ ਵੀ ਕਿਸੇ ਨੂੰ ਕਿਤੇ ਜਾਣ ਦੀ ਜ਼ਰੂਰਤ ਨਹੀਂ, ਉਹ ਸਿਰਫ ਆਪਦਾ ਕਾਗਜ਼ ਪੱਤਰ ਸਾਨੂੰ ਫੜਾਊਗਾ ਤੇ ਅਸੀਂ ਉਹਦਾ ਕੰਮ ਕਰਵਾ ਕੇ ਅਗਲੇ ਦੇ ਘਰ ਤੱਕ ਪਹੁੰਚਾਉਣ ਦਾ ਜਿਹੜਾ ਕੰਮ ਕਰਾਂਗੇ, ਅਸਲੀ ਜਿਹੜੀ ਸੇਵਾ ਯਾਨੀ ਕਿ। ਤਾਂ ਅਸੀਂ ਨੈਗੇਟਿਵ ਰਾਜਨੀਤੀ ਤੋਂ ਪਰਾਂ ਹੋ ਕੇ ਅੱਜ ਤਾਂ ਲੋਕਾਂ ਦੇ ਬੈਨੀਫਿਟ ਲਈ, ਕਿਉਂਕਿ ਇੱਥੇ ਹੀ ਜੰਮਿਆ ਜੀ, ਇੱਥੇ ਹੀ ਪਲਿਆ, ਇੱਥੇ ਹੀ ਮਰਨਾ। ਤੇ ਪਹਿਲਾਂ ਜਿਵੇਂ ਥੋੜਾ ਜਿਹਾ ਇਹ ਸੀਗਾ ਵੀ ਮੈਂ ਲੋਕ ਸਭਾ ਦੀ ਤਿਆਰੀ ਕਰ ਰਿਹਾ ਸੀਗਾ, ਬਟ ਹੁਣ ਜਿਹੜਾ ਮੇਨ ਜਿਹੜਾ ਸਾਡਾ ਮਕਸਦ ਆ ਉਹ ਸਾਡੀ ਆਰਗੇਨਾਈਜੇਸ਼ਨ ਨੂੰ ਸਟਰੋਂਗ ਕਰਨਾ, ਆਰਗੇਨਾਈਜੇਸ਼ਨ ਲਈ ਕੰਮ ਕਰਨਾ। ਅੱਗੇ ਥੋੜੇ ਦਿਨਾਂ ਤੱਕ ਜਿਹੜਾ ਮੈਂ ਕੱਲ ਤੋਂ ਕੋਸ਼ਿਸ਼ ਕਰ ਰਿਹਾ ਸਾਰਿਆਂ ਨਾਲ ਗੱਲਬਾਤ ਕਰਨ ਦੀ, ਤੇ ਉਦੋਂ ਬਾਅਦ ਫਿਰ ਅਫੀਸ਼ੀਅਲੀ ਤਰੀਕੇ ਨਾਲ ਅਸੀਂ ਜਿਹੜਾ ਜੁਆਇਨਿੰਗ ਕਰਾਂਗੇ ਜੀ, ਜਿਵੇਂ ਵੀ ਪਾਰਟੀ ਜੋ ਹੁਕਮ ਲਾਊਗੀ ਉਸ ਤਰੀਕੇ ਨਾਲ ਅਸੀਂ ਕੰਮ ਕਰਾਂਗੇ। ਤੇ ਜਿਹੜਾ ਹੁਣ ਤੁਸੀਂ ਕੋਈ ਅੱਗੇ ਕੋਈ ਕੁਐਸਚਨ ਕਰਨਾ ਚਾਹੁੰਦੇ ਹੋ?
ਐਮਐਲਏ ਸਾਹਿਬ, ਬਾਜਵਾ ਸਾਹਿਬ ਦਾ ਕਹਿਣਾ ਸੀ ਕਿ ਤੁਹਾਡੇ ਤੇ ਗਿਣਤੀ ਬੰਦੀ ਕੀਤਾ ਸੀ ਵੀ ਗੋਲੀ ਨੂੰ ਪਾਰਟੀ 'ਚ ਨਹੀਂ ਹੋਣੀ ਚਾਹੀਦੀ ਜਗ੍ਹਾ, ਕੀ ਉਹ ਵਾਪਸ ਘਰ ਵਾਪਸ ਗਏ ਜਾਊਂਗੇ?
ਹਾਂ ਬਿਲਕੁਲ, ਦੇਖੋ ਬਾਜਵਾ ਸਾਹਿਬ ਸਾਡੇ ਸਤਿਕਾਰਯੋਗ ਨੇ, ਐਲਓਪੀ ਸਾਹਿਬ ਨੇ। ਜਦੋਂ ਮੇਰਾ ਸਮਝ ਲਓ ਜਿੱਥੇ ਪਿਆਰ ਹੁੰਦਾ ਉੱਥੇ ਥੋੜੀ ਤਕਰਾਰ ਵੀ ਹੋ ਜਾਂਦੀ ਆ, ਪਰਿਵਾਰ 'ਚ ਇੱਕ ਦੂਸਰੇ ਤੇ ਹੱਕ ਹੁੰਦਾ ਸਾਰਿਆਂ ਦਾ। ਉਹ ਮੇਰੇ ਵੱਡੇ ਨੇ ਜੀ, ਮੇਰੇ ਤੋਂ ਵੱਡੇ ਨੇ, ਤਾਂ ਹੀ ਮੈਂ ਉਹਨਾਂ ਦੀ ਕਿਸੇ ਵੀ ਗੱਲ ਦਾ ਕੋਈ ਗੁੱਸਾ ਨਹੀਂ ਕਰਿਆ। ਅਸਲ ਉਦੋਂ ਕੀ ਹੋਇਆ ਸੀਗਾ, ਜਦੋਂ ਅਸੀਂ ਮੇਰਾ ਪਾਰਟੀ ਤੋਂ ਨਾਰਾਜ਼ਗੀ ਸੀਗੀ ਟਿਕਟ ਦੇ ਪਿੱਛੇ ਲੈ ਕੇ, ਤਾਂ ਉਦੋਂ ਇੱਕ ਦੋ ਚੀਜ਼ਾਂ ਬਾਜਵਾ ਸਾਹਿਬ ਨੇ ਸਮਝ ਲਓ ਕੁਝ ਕਿਹਾ ਸੀਗਾ, ਤਾਂ ਉਹਦਾ ਤੁਸੀਂ ਐ ਮੰਨ ਲਓ ਵੀ ਉਹ ਸਮਾਂ ਇਹੋ ਜਿਹਾ ਸੀਗਾ, ਮੈਂ ਮੈਨੂੰ ਵੀ ਓਨਾ ਗੁੱਸਾ ਨਹੀਂ ਕਰਨਾ ਚਾਹੀਦਾ ਸੀ ਜਿੰਨਾ ਮੈਂ ਉਹਨਾਂ ਦੀ ਗੱਲ ਤੇ ਕਰ ਲਿਆ। ਤੇ ਉਹ ਉਹ ਜਿਹੜਾ ਸਮਾਂ ਸੀਗਾ ਉਹ ਇੱਕ ਇਹੋ ਜਿਹਾ ਦੌਰ ਸੀਗਾ। ਤਾਂ ਉਹ ਜਿਹੜੀ ਚੀਜ਼ ਨੂੰ ਲੈ ਕੇ ਅੱਜ ਕੱਲ੍ਹ 'ਚ ਹੀ ਮੈਂ ਬਾਜਵਾ ਸਾਹਿਬ ਨਾਲ ਜਿਹੜਾ ਟੈਲੀਫੋਨਿਕਲੀ ਉਹਨਾਂ ਤੋਂ ਸਮਾਂ ਲੈ ਕੇ ਉਹਨਾਂ ਕੋਲੇ ਜਾ ਕੇ, ਤੇ ਉਹ ਵੱਡੇ ਨੇ ਤੇ ਮੈਨੂੰ ਉਹਨਾਂ ਤੋਂ ਕੋਈ ਗੁਰੇਜ਼ ਨਹੀਂ ਹੈਗਾ, ਕਿਉਂਕਿ ਜਿੱਥੇ ਆਪਣੇ ਘਰ 'ਚ ਵੀ ਕੋਈ ਆਪਾਂ ਕੋਈ ਵੱਡਾ ਪਰਿਵਾਰ ਦਾ ਜੀ ਹੁੰਦਾ, ਕਿਤੇ ਕੋਈ ਗਲਤੀ ਹੋ ਜਾਂਦੀ ਹੈ ਤਾਂ ਆਪਾਂ ਉਹਨਾਂ ਤੋਂ ਮਾਫੀ ਮੰਗਣ 'ਚ ਵੀ ਮੈਨੂੰ ਕੋਈ ਗੁਰੇਜ਼ ਨਹੀਂ। ਮੈਂ ਉਹਨਾਂ ਕੋਲੇ ਜਾ ਕੇ ਬਕਾਇਦਾ ਤੌਰ ਤੇ ਉਹਨਾਂ ਨਾਲ ਗੱਲਬਾਤ ਕਰਕੇ ਤੇ ਸਾਡੀ ਹਾਈ ਕਮਾਂਡ ਨਾਲ ਸਾਰਿਆਂ ਨਾਲ ਗੱਲਬਾਤ ਕਰਕੇ, ਕਿਉਂਕਿ ਮੈਨੂੰ ਵੀਹ ਸਾਲ ਹੋ ਗਏ ਜੀ ਇਸ ਆਰਗਨ।